ਹੈਲੋ, ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਤੁਹਾਡਾ ਟੌਹਰ ਕੌਰ ਦੇ ਵਲੌਗ ਵਿੱਚ। ਅੱਜ ਮਿਤੀ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਅਸੀਂ ਦਿਨ ਵੀਰਵਾਰ ਨੂੰ ਅਸੀਂ ਜਾ ਰਹੇ ਹਾਂ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਲਈ। ਸੋ ਅਸੀਂ ਤੁਰ ਪਏ ਹਾਂ ਜੀ ਰੇਲਵੇ ਸਟੇਸ਼ਨ ਨੂੰ, ਲੁਧਿਆਣੇ ਰੇਲਵੇ ਸਟੇਸ਼ਨ ਨੂੰ ਜਾ ਰਹੇ ਹਾਂ ਜੀ। ਸਾਰੀ ਸੰਗਤ ਇਕੱਠੇ ਹੋ ਕੇ, ਸਾਡੇ ਨਾ ਵੀਹ ਪੱਚੀ ਜਾਣੇ ਹੈਗੇ ਆ, ਅਸੀਂ ਸਾਰੇ ਜਣੇ ਇਕੱਠੇ ਹੋਵਾਂਗੇ ਰੇਲਵੇ ਸਟੇਸ਼ਨ ਤੇ। ਤੇ ਸਾਨੂੰ ਇੰਨਾ ਪਤਾ ਵੀ ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਰਸ਼ ਹੋਣਾ ਸੀ, ਮੈਨੂੰ ਤਾਂ ਉਹੀ ਘਬਰਾਹਟ ਹੋਈ ਜਾ ਰਹੀ ਸੀਗੀ। ਤੇ ਸਮਾਨ ਜ਼ਿਆਦਾ ਸੀ, ਇਸ ਲਈ ਦੋ ਗੱਡੀਆਂ 'ਚ ਲੈ ਕੇ ਗਏ। ਇੱਕ ਪਹਿਲੀ ਇੱਕ ਗੱਡੀ ਸੀ ਤੇ ਅਸੀਂ ਸੈਕਿੰਡ ਗੱਡੀ ਪਿੱਛੇ ਸਾਡੀ ਗੱਡੀ ਲੱਗੀ ਹੋਈ ਸੀਗੀ। ਸੋ ਘੰਟਾ ਘਰ ਆ ਗਿਆ। ਤੇ ਸਾਡੀ ਟ੍ਰੇਨ ਹੈਗੀ ਹੈ ਪਹਿਲਾਂ ਲੁਧਿਆਣੇ ਤੋਂ ਅੰਬਾਲੇ, ਤੇ ਅੰਬਾਲੇ ਤੋਂ ਫਿਰ ਸਿੱਧੀ ਨਾਂਦੇੜ ਸਾਹਿਬ ਨੂੰ ਆ ਸਾਡੀ ਟ੍ਰੇਨ। ਸੋ ਅਸੀਂ ਪਹਿਲਾਂ ਪਹੁੰਚੇ ਆ ਲੁਧਿਆਣੇ ਰੇਲਵੇ ਸਟੇਸ਼ਨ ਤੇ, ਇੱਥੋਂ ਸਾਡੀ ਟ੍ਰੇਨ ਜਾਊਗੀ ਅੰਬਾਲੇ ਨੂੰ, ਅੰਬਾਲੇ ਹੀ ਟ੍ਰੇਨ ਪਕੜਨੀ ਅਸੀਂ। ਸੋ ਸਾਰਾ ਪਤਾ ਕਰਦੇ ਕਰਦੇ ਰੋਟੀਆਂ ਬਣਾਈਆਂ ਸਵੇਰ ਨੂੰ ਉੱਠ ਕੇ, ਸਾਰਾ ਨਾਸ਼ਤਾ ਪਾਣੀ ਰੈਡੀ ਅਸੀਂ ਕਰ ਲਿਆ, ਲੰਚ ਡਿਨਰ ਸਾਰਾ ਕੁਝ ਆਪਾਂ ਰੈਡੀ ਕਰ ਲਿਆ। ਸੋ ਫਾਈਨਲੀ ਅਸੀਂ ਪਹੁੰਚ ਗਏ ਲੁਧਿਆ ਲੁਧਿਆਣਾ ਰੇਲਵੇ ਸਟੇਸ਼ਨ ਤੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਸਾਡੀ ਗੱਡੀ ਥੋੜ੍ਹੀ ਸਟਾਪ ਕੀਤੀ ਤੇ ਨਾਲ ਹੀ ਅਸੀਂ ਐਂਟਰ ਹੋਏ ਆ। ਤੇ ਇੱਥੇ ਸਾਡੀ ਗੱਡੀ, ਕਿਉਂਕਿ ਅੰਦਰ ਭਾਈ ਪਾਰਕਿੰਗ ਤੇ ਹੈ ਨਹੀਂ, ਉਤਾਰ ਕੇ ਚਲੇ ਗਈ। ਸੋ ਫਾਈਨਲੀ ਅਸੀਂ ਆਪਾਂ ਪਹੁੰਚ ਗਏ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਕੋਲ। ਇਹ ਮੇਰੀ ਭਾਣਜੀ ਆ ਜੀ, ਤੇ ਅਸੀਂ ਕਾਫੀ ਟਾਈਮ ਬਾਅਦ ਮਿਲੇ ਆ। ਤੇ ਦੇਖੋ ਕਿੰਨਾ ਰਸ਼ ਸੀਗਾ, ਤੁਹਾਨੂੰ ਮੈਂ ਕਰਾਊਡ ਦਿਖਾਣੀ, ਦੇਖੋ ਕਿੰਨਾ ਕਰਾਊਡ ਸੀਗਾ। ਸਾਰੇ ਜਾਣੇ ਕੋਈ ਕਿਤੇ ਨੂੰ ਜਾ ਰਿਹਾ, ਕੋਈ ਮੋਸਟਲੀ ਜ਼ਿਆਦਾ ਜਾਣੇ ਜਾਣੇ ਅੰਬਾਲੇ ਜਾਣ ਵਾਲੇ ਸੀ। ਸੋ ਫਾਈਨਲੀ ਅਸੀਂ ਵੇਟਿੰਗ 'ਚ ਬੈਠੇ ਰਹੇ, ਕਾਫੀ ਟਾਈਮ ਵੇਟ ਕਰਨ ਤੋਂ ਬਾਅਦ ਟ੍ਰੇਨ ਆਈ। ਤੇ ਇੱਥੇ ਨਾ ਗਰਮੀ ਲੱਗਣ ਲੱਗ ਗਈ। ਆਪਣੇ ਲੁਧਿਆਣੇ ਸਟੇਸ਼ਨ ਤੇ ਤਾਂ ਬਹੁਤ ਗਰਮੀ ਆ। ਮੇਰਾ ਪੰਜਾਬ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਾਰੇ ਜਾਣੇ ਜਿਹੜੇ ਵੀ ਸਾਡੇ ਨਾਲ ਗਰੁੱਪ ਸੀ ਸਾਡਾ, ਕੁਝ ਖਿੰਡਰ ਗਏ ਸੀ, ਕੁਝ ਕੀ ਕੋਈ ਕਿਤੇ ਖੜਾ ਸੀ, ਕੋਈ ਕਿਤੇ ਖੜਾ ਸੀਗਾ। ਤੇ ਸਾਡਾ ਗਰੁੱਪ ਇੱਥੇ ਸੀ, ਜ਼ਿਆਦਾ ਜ਼ਿਆਦਾ ਤਾਂ ਭਈਆ ਖਾਨਾ ਜ਼ਿਆਦਾ ਸੀਗਾ। ਸੋ ਇਹ ਅੱਜ ਸਾਡਾ ਗਰੁੱਪ ਜਿਹੜੇ ਜਿਹੜੇ ਚੱਲੇ ਸੀ। ਇਹ ਮੇਰੀ ਭਾਣਜੀ ਆ ਜੀ, ਕਾਫੀ ਟਾਈਮ ਬਾਅਦ ਮਿਲੀ ਸਾਨੂੰ। ਸੋ ਮੀਟ ਹਰ, ਉਹ ਵੀ ਕਹਿ ਰਹੀ ਆ ਭਾਈ ਬਹੁਤ ਰਸ਼ ਆ ਭਾਈ ਸਮਾਨ ਦੀ। ਉਹ ਮੇਰੀ ਬੇਟੀ ਬੈਠੀ ਆ ਆਪਣੀ ਭੈਣ ਦੇ ਨਾਲ। ਸੋ ਆਪਾਂ ਫਾਈਨਲੀ ਸਾਡੀ ਟ੍ਰੇਨ ਆਈ। ਟ੍ਰੇਨ ਬਹੁਤ ਰਸ਼ ਸੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਸਾਨੂੰ ਖੜ ਕੇ ਜਾਣਾ ਪਿਆ ਖੰਨੇ ਤੱਕ, ਖੰਨੇ ਖੰਨਾ ਸਰਹੰਦ ਤੱਕ। ਦੇਖੋ ਕਿੰਨਾ ਕਰਾਊਡ ਆ, ਦੇਖੋ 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 ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਕਰਾਊਡ ਆ। ਬਹੁਤ ਹੀ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਸੀ। ਆ ਬੀਬੀ ਵਿਚਾਰੀ ਖੜ ਕੇ ਗਈ, ਦੇਖੋ ਕਿੰਨਾ ਰਸ਼ ਹੈ, ਕਿਤੇ ਵੀ ਬੈਠਣ ਦੀ ਜਗ੍ਹਾ ਨਹੀਂ, ਕਿਉਂਕਿ ਮੋਸਟਲੀ ਕਾਫੀ ਲੋਕ ਸਰਹੰਦ ਨੂੰ ਜਾ ਰਹੇ ਸੀਗੇ। ਸਰਹੰਦ ਫਤਿਹਗੜ੍ਹ ਸਾਹਿਬ ਦੇ ਮੇਲੇ ਕਰਕੇ ਬਹੁਤ ਜ਼ਿਆਦਾ ਰਸ਼ ਸੀ। ਉਹ ਲਓ ਉੱਥੋਂ ਝਾਤੀਆਂ ਮਾਤੀਆਂ ਮਾਰਦੀ ਪਈ।
ਸੋ ਫਾਈਨਲੀ ਸਾਨੂੰ ਸਰਹੰਦ ਤੋਂ ਆ ਕੇ ਸੀਟ ਮਿਲੀ। ਕਈਆਂ ਨੂੰ ਖੰਨੇ ਤੋਂ ਮਿਲ ਗਈ ਤੇ ਕਈਆਂ ਨੂੰ ਸਰਹੰਦ ਤੋਂ। ਸਰਹੰਦ ਦੇਖੋ ਤੁਸੀਂ ਕਿੰਨੀ ਧੁੰਦ, ਤੇ ਇੱਥੋਂ ਯਾਦ ਆਇਆ ਵੀ ਹਾਂ ਵੀ ਬਾਕੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਬਹੁਤ ਠੰਡ ਹੋਣੀ ਹੈ, ਕੀ ਬੀਤਿਆ ਹੋਣਾ। ਦੇਖੋ ਕਿੰਨੀ ਠੰਡ ਹੈ, ਠੀਕ ਹੈ ਨਾ, ਬਹੁਤ ਜ਼ਿਆਦਾ ਧੁੰਦ ਪਈ ਸੀ, ਇੰਨੀ ਫੋਗ ਸੀਗੀ, ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਈ ਵੀ ਇੰਨੀ ਠੰਡ। ਤੇ ਸੋ ਫਾਈਨਲੀ ਅਸੀਂ ਸੀਟ ਮਿਲੀ, ਮੇਰੀ ਬੇਟੀ ਨੇ, ਸਾਨੂੰ ਥੋੜ੍ਹਾ ਧਰਾਸ ਜਿਹਾ ਹੋਇਆ ਵੀ ਹਾਂ ਭਾਈ ਹੁਣ ਸਾਨੂੰ ਜਗ੍ਹਾ ਮਿਲ ਗਈ ਆ। ਸੋ ਨੈਕਸਟ ਰਾਜਪੁਰਾ, ਰਾਜਪੁਰੇ ਤੋਂ ਅੰਬਾਲਾ ਕੈਂਟ। ਆਪਾਂ ਸਾਡੀ ਟ੍ਰੇਨ ਅੰਬਾਲਾ ਕੈਂਟ ਰੁਕਣੀ ਸੀਗੀ ਤੇ ਅੰਬਾਲਾ ਕੈਂਟ ਦਾ ਆਪਾਂ ਵੇਟ ਕੀਤਾ, ਅੰਬਾਲਾ ਕੈਂਟ ਆਇਆ, then ਆਪਾਂ ਐਗਜ਼ਿਟ ਹੋ ਗਏ।
ਸੋ ਫਾਈਨਲੀ ਅਸੀਂ ਪਹੁੰਚ ਗਏ ਆ ਅੰਬਾਲਾ ਛਾਉਣੀ।
ਸੋ ਉਸ ਤੋਂ ਬਾਅਦ ਆਪਾਂ ਅੰਬਾਲਾ ਕੈਂਟ ਹੁਣ ਬੈਠੇ ਆ ਸਾਰੀ ਵੇਟਿੰਗ ਏਰੀਆ ਦੇ ਵਿੱਚ।
ਇੱਥੋਂ ਸਾਡੀ ਟ੍ਰੇਨ ਆ ਜੀ।
ਬਾਹਰ ਧੁੱਪ ਨਿਕਲੀ, ਅਸੀਂ ਕਿਹਾ ਚਲੋ ਧੁੱਪ ਦੇ ਵਿੱਚ ਬਹਿੰਦੇ ਆ।
ਵੇਟਿੰਗ ਏਰੀਏ
ਆਹ ਸਾਡਾ ਵੇਟਿੰਗ ਏਰੀਆ ਵਾ, ਸਾਰੇ ਜਾਣੇ ਇੱਥੇ ਬੈਠੇ ਹੋਏ ਆ ਵੇਟਿੰਗ ਏਰੀਆ ਦੇ ਵਿੱਚ।
ਵੇਟਿੰਗ ਏਰੀਏ 'ਚ ਬੈਠੇ ਹੋਏ ਆ।
ਤੇ ਬਾਹਰ ਧੁੱਪ ਨਿਕਲੀ, ਅਸੀਂ ਆਪਣਾ ਸਮਾਨ ਰੱਖਿਆ ਤੇ ਬਾਹਰ ਘੁੰਮਣ ਫਿਰਨ ਆ ਗਏ।
ਮੇਰਾ ਪੰਜਾਬ ਨਾਮ
ਸੋ ਇਹ ਹੁਣ ਤੱਕ ਦੀ ਮੇਰੀ ਵੀਡੀਓ ਆ।
ਤੇ ਟ੍ਰੇਨਾਂ ਆ ਜਾ ਰਹੀਆਂ।
ਅੰਬਾਲਾ ਕੈਂਟ ਤੱਕ ਆਪਾਂ ਬੈਠੇ ਆ। ਹੁਣ ਸ਼ਾਮ ਦੀ ਸਾਡੀ ਟ੍ਰੇਨ ਆ ਪੌਣੇ ਅੱਠ ਵਜੇ ਦੀ। ਫਿਰ ਜਦੋਂ ਆਪਾਂ ਟ੍ਰੇਨ 'ਚ ਬੈਠਾਂਗੇ ਸੱਚਖੰਡ ਸਾਹਿਬ ਨੂੰ, ਫਿਰ ਤੁਹਾਨੂੰ ਉਦੋਂ ਵਲੌਗ ਬਣਾਉਂਗੀ ਮੈਂ। ਉਦੋਂ ਤੱਕ ਲਈ ਇਜਾਜ਼ਤ ਲਓ। ਇਹ ਅੱਧਾ ਵਲੌਗ ਆ, ਫਿਰ ਬਣਾਵਾਂਗੇ। ਫਿਰ ਮਿਲਦੇ ਆ ਅਗਲੇ ਵਲੌਗ ਵਿੱਚ, ਤਦ ਤੱਕ ਲਈ ਇਜਾਜ਼ਤ ਦਿਓ। ਅੰਬਾਲਾ ਕੈਂਟ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖੁਸ਼ ਰਹੋ, ਆਬਾਦ ਰਹੋ। Happy new year to all. ਮੇਰੇ ਫੈਨਸ ਜਿੰਨੇ ਵੀ ਆ, ਮੇਰੇ ਵੀਡੀਓ ਵਾਚ ਕਰਦੇ ਆ, ਮੇਰੇ ਸਪੋਰਟਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਨੈਕਸਟ ਪਾਰਟ ਲੈ ਕੇ ਫੇਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਇਜਾਜ਼ਤ ਦਿਓ ਟੌਹਰ ਨੂੰ। Bye bye.